ਵਾਲਮੀਕ ਸ਼ਕਤੀ
ਅਮਰ ਰਹੇ।
ਜੋ ਬੋਲੇ ਸੋ ਨਿਰਭੈ। ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ।
ਜਿਹੜੀ ਰੋਸ ਮੀਟਿੰਗ ਰੱਖੀ ਗਈ ਆ, ਕਿਸ ਬਾਰੇ?
ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਮੈਂ ਲਵਪ੍ਰੀਤ ਸਿੰਘ, ਪੰਜਾਬ ਯੂਥ ਪ੍ਰਧਾਨ, ਧੂਨਾ ਸਾਹਿਬ ਟਰਸਟ, ਭਗਵਾਨ ਵਾਲਮੀਕੀ ਆਸ਼ਰਮ ਤੋਂ ਸੇਵਾਦਾਰ ਹਾਂ ਜੀ। ਜਿਵੇਂ ਕਿ ਜਿਹੜਾ ਜਸਬੀਰ ਸਿੰਘ ਸੰਧੂ ਐਮਐਲਏ ਆ ਅੰਮ੍ਰਿਤਸਰ ਤੋਂ, ਆਪਣਾ ਜਿਹੜਾ ਵੈਸਟ ਹਲਕੇ ਤੋਂ ਆ, ਉਹਨੇ ਜਿਹੜਾ ਸ਼ਰਾਈਨ ਬੋਰਡ ਜਿਹੜੇ ਸੱਤ ਮੈਂਬਰ ਪਾਏ ਗਏ ਸੀ, ਉਹਦੇ ਵਿੱਚ ਮਾਨ ਸਾਹਿਬ ਨੇ ਜਿਹੜਾ ਇਹਨਾਂ ਨੂੰ ਵੀ ਉਹਦੇ ਵਿੱਚ ਮੈਂਬਰ ਪਾਇਆ ਸੀਗਾ ਕਿ ਉਹਦੇ ਸਬੰਧ ਵਿੱਚ ਇਹਨਾਂ ਨੇ ਅੱਜ ਤੀਰਥ ਨਤਮਸਤਕ ਹੋਣਾ ਸੀ, ਜਿਹਦੇ ਸਬੰਧ 'ਚ ਇਹਨਾਂ ਨੇ ਆਪਣੇ ਹੋਰਡਿੰਗ ਬਣਾਏ ਸੀਗੇ, ਜਿਹਦੇ 'ਚ ਇਹਨਾਂ ਨੇ ਸਾਡੇ ਵਾਲਮੀਕੀ ਭਾਈਚਾਰੇ ਦੇ ਤੀਰਥ ਜਿਹੜਾ ਅੰਮ੍ਰਿਤਸਰ ਹੈਗਾ ਵਾ, ਉਹਦੇ ਤੀਰਥ ਦੇ ਉੱਤੇ ਆਪਣੇ ਝਾੜੂ ਦਾ ਲੋਗੋ ਲਾਇਆ ਵਾ, ਜਿਹਨੂੰ ਵੇਖ ਕੇ ਸਾਰੇ ਸੜਕਾਂ ਉੱਤੇ ਜਿਹੜਾ ਵਾਲਮੀਕੀ ਭਾਈਚਾਰੇ ਨੂੰ ਬੜਾ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਆ, ਬੜਾ ਰੋਸ ਆ ਉਹਨਾਂ ਦੇ ਵਿੱਚ। ਇਸ ਕਰਕੇ ਅਸੀਂ ਮਾਨ ਸਰਕਾਰ ਨੂੰ, ਆਪਣਾ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦੇ ਆ, ਸਾਡੀ ਬੇਨਤੀ ਵੀ ਆ ਅਤੇ ਚੇਤਾਵਨੀ ਵੀ ਆ। ਤੁਸੀਂ ਹਾਲੇ 3 ਦਿਨ ਪਹਿਲਾਂ ਜਿਹੜਾ ਆ ਮਤਾ ਪਾ ਕੇ, ਪਾਸ ਕਰਾ ਕੇ ਕਾਨੂੰਨ ਬਣਾਇਆ ਵਾ ਕਿ ਜਿਹੜਾ ਵੀ ਬੇਅਦਬੀ ਕਰੇਗਾ, ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਅਤੇ ਉਮਰ ਕੈਦ ਵੀ ਉਹਨੂੰ ਕੀਤੀ ਜਾਏਗੀ। ਇਹ ਜਿਹੜਾ ਜਸਬੀਰ ਸਿੰਘ ਆ, ਇਹ ਸਾਡੇ ਹਿੰਦੁਸਤਾਨ ਤੋਂ ਬਾਹਰ ਨਹੀਂ ਹੈਗਾ, ਇਹਦੇ ਵਾਸਤੇ ਵੀ ਉਹੀ ਕਾਨੂੰਨ ਇੱਕੋ ਜਿਹਾ ਵਾ। ਇਹਦੇ ਉੱਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਾਡੇ ਵਾਲਮੀਕੀ ਭਾਈਚਾਰੇ ਦੀ ਇਹ ਮੰਗ ਆ। ਇੱਥੇ ਐਫਆਈਆਰ ਵੀ ਹੋਣੀ ਚਾਹੀਦੀ, ਜਿਹੜਾ ਇਹਨਾਂ ਨੇ ਆਪਣਾ ਕਾਨੂੰਨ ਬਣਾਇਆ ਵਾ, ਤੇ ਮਾਫੀ ਵੀ ਮੰਗੇ ਤੇ ਅਸਤੀਫਾ ਵੀ ਦੇਵੇ ਆਪਣੇ ਜਿਹੜਾ ਵਾ ਸ਼ਰਾਈਨ ਬੋਰਡ ਦੇ ਮੈਂਬਰ ਪਿਆ ਵਾ। ਇੰਨਾ ਹੀ ਕਹਿੰਦਾ, ਜੇਕਰ ਇਹਨੇ ਸਾਡੀਆਂ ਇਹ ਵੀ ਗੱਲਾਂ ਦੀ ਉਲੰਘਣਾ ਕੀਤੀ ਤੇ ਸੜਕਾਂ ਤੇ ਆ ਕੇ ਇਹਨਾਂ ਨੂੰ ਇਹ ਸਰਕਾਰ ਨੂੰ ਵਾਲਮੀਕੀ ਭਾਈਚਾਰਾ ਠੋਕ ਕੇ ਜਵਾਬ ਦੇਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ।
ਰੋਸ ਮੀਟਿੰਗ ਰੱਖੀ
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਰੋਸ ਮੀਟਿੰਗ ਇਸੇ ਗੱਲ ਦੀ ਕੀਤੀ ਹੈ।
ਸਾਰੇ ਹੀ ਸਮਾਜ ਦੇ ਸੰਤ ਸਮਾਜ, ਸਾਰੇ ਮੁਹੱਲਿਆਂ ਦੇ ਪ੍ਰਧਾਨ, ਬੁੱਧੀਜੀਵੀ ਇਕੱਠੇ ਹੋਏ ਹੈ, ਜੋ ਕਿ ਕੱਲ੍ਹ ਪਰਸੋਂ ਇੱਕ ਪੋਸਟਰ ਲੱਗੇ ਸੀ ਹੋਰਡਿੰਗ, ਜਿਹਦੇ ਵਿੱਚ ਡਾਕਟਰ ਜਸਵੀਰ ਸਿੰਘ ਸੰਧੂ ਨੇ ਆਪਣੀ ਫੋਟੋ ਵੱਡੀ ਕਰਕੇ ਲੱਗੀ, ਵਾਲਮੀਕ ਮਹਾਰਾਜ ਛੋਟੀ ਲਈ ਹੈ। ਉਹਦੇ ਨਾਲ ਨਾਲ ਇਹੋ ਜਿਹਾ ਸਿਸਟਮ ਬਣਿਆ ਪਿਆ ਜਿੱਥੇ ਕਿ ਪ੍ਰਧਾਨਾਂ ਦੀਆਂ ਫੋਟੋ ਲੱਗੀਆਂ ਹੋਈਆਂ, ਉਹਦੇ ਬਰਾਬਰ ਹੀ ਵਾਲਮੀਕ ਮਹਾਰਾਜ ਦੀ ਮੂਰਤੀ ਲਾਈ ਹੈ, ਜੋ ਕਿ ਬਹੁਤ ਨਿੰਦਣਯੋਗ ਹੈ। ਜਿੱਥੇ ਗੱਲਾ ਘਰ ਹੈ, ਉਹਦੇ ਉੱਤੇ ਇੱਕ ਬਹੁਤ ਮੰਦਭਾਗੀ ਜਿਹੀ ਫੋਟੋ ਲਾਈ ਦੀ ਹੋਈ, ਜਿਹੜੀ ਕਿ ਨਿੰਦਣਯੋਗ ਹੈ। ਸਾਰਿਆਂ ਨੇ ਇਹ ਵਿਚਾਰ ਕੀਤਾ ਕਿ ਕਿਉਂ ਨਾ ਵੀ ਇਹਦੀ ਨਿੰਦਿਆ ਹੀ ਕੀਤੀ ਜਾਵੇ, ਭੰਡਾਰੀ ਪੁਲ 'ਤੇ ਧਰਨਾ ਦੇ ਕੇ ਇਹਨੂੰ ਮੱਤ ਦਿੱਤੀ ਜਾਵੇ। ਡਾਕਟਰ ਜਸਵੀਰ ਸਿੰਘ ਸੰਧੂ ਭਾਵੇਂ ਜਾਅਲੀ ਡਾਕਟਰ ਹੈ, ਲੇਕਿਨ ਡਾਕਟਰ ਬਣਿਆ ਪਿਆ ਹੈ। ਤੇ ਆਓ ਇਹਨੂੰ ਬਸ ਬਸ ਅਕਲਦਾਨ ਦਈਏ ਕਿ ਲੈ ਵੀ ਤੂੰ ਵੀ ਆਪਣੇ ਸਮਾਜ ਦਾ ਨਾ ਹੁੰਦਿਆਂ ਹੋਇਆਂ ਵੀ ਤੂੰ ਸਮਾਜ 'ਚ ਵੜਦਾ ਹੈ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜਦੋਂ ਵੀ ਵਾਲਮੀਕੀ ਜਿਹੜੀ ਆ ਸੰਗਠਨ ਆ ਜਾਂ ਵਾਲਮੀਕੀ ਜਿਹੜਾ ਤੀਰਥ ਆ, ਕੋਈ ਵੀ ਪ੍ਰੋਗਰਾਮ ਹੁੰਦਾ ਵਾ, ਤਾਂ ਤਕਰੀਬਨ ਹੀ ਦੇਖਦੇ ਆ ਕਿ ਜਿਹੜੇ ਨੁਮਾਇੰਦੇ ਹੁੰਦੇ ਆ ਬੜੇ, ਜਿਸ ਤਰ੍ਹਾਂ ਪੋਲੀਟੀਸ਼ਨ ਹੋ ਗਏ, ਉਹਨਾਂ ਦੀਆਂ ਫੋਟੋਆਂ ਵੱਡੀਆਂ ਹੁੰਦੀਆਂ ਤੇ ਤਕਰੀਬਨ ਦੇਖਦੇ ਆ ਵਾਲਮੀਕੀ ਮਹਾਰਾਜ ਜੀ ਦੀ ਫੋਟੋ ਜਿਹੜੀ ਛੋਟੀ ਲਗਾਈ ਜਾਂਦੀ ਆ। ਹੋਰ ਵੀ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਫਲੈਕਸਾਂ ਵਗੈਰਾ ਜਾਂ ਛਪਾਉਂਦੇ ਨੇ, ਉਹਨਾਂ ਨੂੰ ਕੀ ਤਾੜਨਾ ਦੇਣੀ ਚਾਹੀਦੀ?
ਅਸੀਂ ਤੇ ਇਹ ਤਾੜਨਾ ਦਿੰਦੇ ਕਿ ਗੁਰੂ ਵਾਲਮੀਕੀ ਮਹਾਰਾਜ ਇੱਕ ਉਹ ਸ੍ਰਿਸ਼ਟੀ ਕਰਤਾ ਹੈ, ਜਿਨ੍ਹਾਂ ਨੇ ਲਵ ਕੁਸ਼ ਛੋਟੇ ਛੋਟੇ ਬੱਚਿਆਂ ਨੂੰ ਆਸਤਰ ਸ਼ਾਸਤਰ ਦੀ ਵਿੱਦਿਆ ਦਿੱਤੀ ਸੀ। ਆਪਾਂ ਵੀ ਇਹਨਾਂ ਦੇ ਜੋਗਮਾ ਪਰਮ ਦੇ ਵਿੱਚ ਆਈਏ ਤੇ ਆਪਣੇ ਜੀਵਨ ਨੂੰ ਸਫਲ ਬਣਾਉਣ ਦੇ ਵਾਸਤੇ ਸਫਲਤਾ ਪ੍ਰਾਪਤ ਕਰੀਏ। ਧੰਨਵਾਦ।
ਲੱਗਦਾ ਕਿ ਮੌਜੂਦਾ ਸਰਕਾਰ ਜਿਹੜੀ ਆਪਣੇ ਹੀ ਐਮਐਲਏ ਦੇ ਖਿਲਾਫ ਕੋਈ ਕਾਰਵਾਈ ਕਰੇਗੀ?
ਦੇਖੋ ਜੀ, ਇਹਨਾਂ ਨੇ ਹੀ ਇੱਕ ਸੰਵਿਧਾਨ ਬਣਾਇਆ ਹੈ। ਆ ਥੋੜ੍ਹੇ ਦਿਨ ਹੀ ਪਹਿਲਾਂ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ ਗਿਆ ਕਿ ਜਿਹੜੇ ਬੇਅਦਬੀ ਕਰੇਗਾ, ਉਹਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਹ ਕੀਤੀ ਹੋਈ ਤੇ ਬੇਅਦਬੀ ਹੈ ਨਾ ਕਿ ਇੱਕ ਹਿੰਦੁਸਤਾਨ ਦਾ ਅੱਠਵਾਂ ਅਜੂਬਾ ਹੈ ਮੰਦਰ, ਉਹਦੇ ਉੱਤੇ ਝਾੜੂ ਦਾ ਲੋਗੋ ਲਾਇਆ ਦਾ, ਬਰਦਾਸ਼ਤ ਤੋਂ ਬਾਹਰ। ਸਾਰਾ ਪੰਜਾਬ ਇਕੱਠਾ ਹੋ ਰਿਹਾ ਹੈ। ਕੱਲ੍ਹ ਸਾਡੇ ਬੰਦੇ ਜਿਹੜੇ ਹੈਗੇ ਨੇ, ਸਾਡੇ ਜੱਗੂ ਪ੍ਰਧਾਨ ਜੀ, ਇਹ ਉੱਚੇ ਪੁਲ 'ਤੇ ਧਰਨਾ ਦੇਣਗੇ, ਡਿਮਾਂਡ ਕਰਨਗੇ FIR ਦੀ ਕਾਪੀ ਕਰਨ ਦੀ ਕਿ ਉਹਦੇ 'ਤੇ FIR ਦਰਜ ਹੋਵੇ, ਉਹਨੂੰ ਵੀ ਜੋ ਸਰਕਾਰ ਨੇ ਆਪਣਾ ਸੰਵਿਧਾਨ ਦੇ ਵਿੱਚ ਪਾਸ ਕੀਤਾ ਹੈ, ਉਹ 'ਤੇ ਉਹਨੂੰ ਸਜ਼ਾ ਮਿਲੇ। ਧੰਨਵਾਦ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਸਾਡੇ ਨਾਲ ਧੂਣਾ ਸਾਹਿਬ ਟਰਸਟ ਤੋਂ ਚੇਅਰਮੈਨ ਗੱਬਰ ਜੀ ਔਰ ਸਾਡਾ ਸੰਤ ਸਮਾਜ ਜਗਦੀਸ਼ ਕੁਮਾਰ ਜੱਗੂ ਜੀ, ਸਾਡਾ ਯੂਥ ਟੋਨੀ ਗਿੱਲ ਜੀ ਔਰ ਸੰਨੀ ਜੀ, ਸਾਡੀ ਸਾਰਾ ਜਿਹੜਾ ਅੰਮ੍ਰਿਤਸਰ ਇਕੱਠਾ ਹੋਇਆ, ਇਸ ਕਰਕੇ ਹੋਇਆ ਕਿ ਬੜੇ ਵਿਸਤਾਰ ਦੇ ਨਾਲ ਤੁਹਾਨੂੰ ਜੱਗੂ ਜੀ ਨੇ ਦੱਸਿਆ ਹੈ ਕਿ ਜਸਬੀਰ ਐਮਐਲਏ ਨੇ ਜਿਹੜੀ ਸ਼ਹਿਰ ਦੇ ਵਿੱਚ ਪੋਸਟਰ ਲਾ ਕੇ ਜਿਹੜੇ ਉਹਦੇ ਭਗਵਾਨ ਵਾਲਮੀਕੀ ਮਹਾਰਾਜ ਦੇ ਜਿਹੜੀ ਮੰਦਿਰ ਦੀ ਬੇਅਦਬੀ ਕੀਤੀ ਹੈ ਲੋਗੋ ਲਗਾ ਕੇ, ਇਹਦੇ ਵਿੱਚ ਪੂਰੇ ਪੰਜਾਬ 'ਚ ਜਿਹੜਾ ਰੋਸ਼ ਹੈ ਲਗਾਤਾਰ ਹੁਣ ਵਧੀ ਜਾ ਰਿਹਾ ਵਾ। ਤੇ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਇਹ ਬੰਦੇ ਨੂੰ ਜਿਹੜਾ ਵਾ ਇਹਦੀ ਐਮਐਲਏ ਦੀ ਸੀਟ ਤੋਂ ਲਾਹਿਆ ਜਾਵੇ, ਇਹਨੂੰ ਜਿਹੜਾ ਇਹ ਉੱਥੋਂ ਦਾ ਸ਼ਰਾਈਨ ਬੋਰਡ ਦਾ ਮੈਂਬਰ ਲਗਾਇਆ ਗਿਆ ਵਾ, ਉਹਦੇ ਤੋਂ ਵੀ ਲਾਹਿਆ ਜਾਵੇ। ਅੱਜ ਸਾਨੂੰ ਸੂਤਰਾਂ ਤੋਂ ਪਤਾ ਲੱਗਾ ਵਾ ਕਿ ਇਹ ਜਿੰਨੇ ਵੀ ਐਮਐਲਏ ਆ ਉੱਥੇ ਮੱਥਾ ਟੇਕਣ ਆ ਰਹੇ ਆ, ਤੇ ਅਸੀਂ ਬੇਨਤੀ ਕਰਾਂਗੇ ਕਿ ਇਸ ਬੰਦੇ ਉੱਥੇ ਐਮਐਲਏ ਨੂੰ ਡੱਕਿਆ ਜਾਵੇ, ਉੱਥੇ ਇਹਨਾਂ ਨੂੰ ਮੱਥਾ ਨਾ ਟੇਕਣ ਦਿੱਤਾ ਜਾਵੇ, ਕਿਉਂਕਿ ਜਿਹੜੇ ਲੋਕ ਖੁਦ ਹੀ ਬੇਅਦਬੀਆਂ ਕਰੀ ਜਾਂਦੇ ਆ ਤੇ ਫਿਰ ਉਹ ਮੱਥੇ ਟੇਕਣ ਦੇ ਲਾਇਕ ਨਹੀਂ ਹੈਗੇ। ਤੇ ਮੈਂ ਬੇਨਤੀ ਕਰੂੰਗਾ ਕਿ ਇਹਨਾਂ ਲੋਕਾਂ ਨੂੰ ਉੱਥੋਂ ਡੱਕਿਆ ਜਾਵੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜੱਗੂ ਪ੍ਰਧਾਨ ਜੀ ਨੇ ਕਿਹਾ ਕਿ ਕੱਲ੍ਹ 12 ਵਜੇ ਜਿਹੜਾ ਵਾ ਭੰਡਾਰੀ ਪੁਲ ਦੇ ਉੱਤੇ ਰੋਸ ਕੀਤਾ ਜਾਏਗਾ, ਮੈਂ ਸਮੂਹ ਸਾਧ ਸੰਗਤ ਨੂੰ ਔਰ ਵਾਲਮੀਕਨ ਸਮਾਜ ਨੂੰ, ਐਸਸੀ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਪਹੁੰਚੋ। ਜਿਹੜਾ ਭੰਡਾਰੀ ਪੁਲ ਦੇ ਉੱਤੇ ਜਿਹੜਾ ਵਾ ਇਹ ਰੋਸ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਆ ਕਿ ਜਿਹੜੇ ਲਗਾਤਾਰ ਜਿਹੜੇ ਸਾਡੇ ਸਮੇਂ ਧਰਮ ਦੀਆਂ ਬੇਅਦਬੀਆਂ ਕਰਦੇ ਪਏ ਆ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਪੈਣਾ। ਕਿਉਂ ਦੇਖੋ, ਹਿਸਾਰ ਦੇ ਵਿੱਚ ਜੇ ਬੀਜੇਪੀ ਆ ਤੇ ਬੀਜੇਪੀ ਸਰਕਾਰ ਦੇ ਵਿੱਚ ਵੀ ਦੇਖ ਲਓ, ਹਿਸਾਰ ਦੇ ਵਿੱਚ ਸਾਡੇ ਵਾਲਮੀਕਨ ਗਣੇਸ਼ ਵਾਲਮੀਕਨ ਦਾ ਧੱਕਾ ਹੋਇਆ, ਉਹਨੂੰ 16 ਸਾਲ ਦੇ ਬੱਚੇ ਨੂੰ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਵੱਲੋਂ ਮਾਰ ਕਟਾਈਆਂ ਕਰਕੇ ਉਹਦੀ ਜਾਨ ਲਿੱਤੀ ਗਈ। ਅੱਜ ਤੱਕ ਉਸ ਪਰਿਵਾਰ ਨੂੰ ਨਹੀਂ ਇਨਸਾਫ ਮਿਲਦਾ ਪਿਆ। ਤੇ ਅੱਜ ਉਹ ਸਾਰਾ ਜਿੰਨਾ ਵੀ ਵਾਲਮੀਕਨ ਭਾਈਚਾਰਾ, ਐਸਸੀ ਭਾਈਚਾਰਾ ਸਾਰਾ ਸੜਕਾਂ ਤੇ ਹਿਸਾਰ ਦੇ ਵਿੱਚ ਉਤਰਿਆ ਹੋਇਆ ਵਾ। ਤੇ ਆਪਾਂ ਨੂੰ ਸਰਕਾਰਾਂ ਨੂੰ ਜਿਹੜਾ ਜਵਾਬ ਦੇਣਾ ਕਿ ਇਹਨਾਂ ਲੋਕਾਂ ਨੂੰ ਅਸੀਂ ਸੀਟਾਂ ਦੇ ਉੱਤੇ ਬਹਾਨੇ ਆ, ਫਿਰ ਬਾਅਦੋਂ ਇਹ ਲੋਕ ਸਾਡੇ ਲੋਕਾਂ ਤੇ ਹੀ ਅੱਤਿਆਚਾਰ ਬਾਅਦੋਂ ਕਰਦੇ ਆ। ਇਸ ਕਰਕੇ ਇਹਨਾਂ ਨੂੰ ਬਹਾਈਦਾ। ਸਰਕਾਰਾਂ ਤੇ ਅਸੀਂ ਇਸ ਕਰਕੇ ਬਣਾਉਂਦੇ ਕਿ ਸਾਡੇ ਦੁੱਖ ਸੁੱਖ ਦੀਆਂ ਬਾਹਾਂ ਬਣਨ, ਸਾਡੇ ਦੁੱਖ ਸੁੱਖ ਦੀ ਸਾਂਝ ਪਾਉਣ। ਤੇ ਇਹ ਲੋਕ ਉੱਠ ਉੱਠ ਕੇ ਸਾਡੇ ਸਮਾਜ ਨਾਲ ਮਜ਼ਾਕ ਕਰਦੇ ਇਹ ਲੋਕ, ਤੇ ਇਹਨਾਂ ਨੂੰ ਜਵਾਬ ਦੇਣਾ ਬੜਾ ਜ਼ਰੂਰੀ ਆ। ਬੇਨਤੀ ਹੈ ਸਮੂਹ ਸਾਧ ਸੰਗਤ ਨੂੰ, ਪੂਰੇ ਐਸਸੀ ਭਾਈਚਾਰੇ ਨੂੰ ਕਿ ਕੱਲ੍ਹ 12 ਵਜੇ ਭੰਡਾਰੀ ਪੁਲ ਤੇ ਇਕੱਠੇ ਹੋਈਏ ਔਰ ਜਿਹੜਾ ਕੱਲ੍ਹ ਜਿਹੜਾ ਉੱਥੇ ਚੱਕਾ ਜਾਮ ਕੀਤਾ ਜਾਏਗਾ, ਇਹ ਜਿਹੜਾ ਚੱਕਾ ਜਾਮ ਹੈ ਆਮ ਆਦਮੀ ਪਾਰਟੀ ਖਿਲਾਫ ਕੀਤਾ ਜਾਏਗਾ ਜੀ। ਜੈ ਵਾਲਮੀਕੀ।
ਜਿਹੜੇ ਤਿੰਨ ਜਿਹੜੇ ਕਾਨੂੰਨ ਬੀਤੇ ਦਿਨੀਂ ਲਾਗੂ ਕੀਤੇ ਗਏ ਆ ਮੌਜੂਦਾ ਸਰਕਾਰ ਵੱਲੋਂ, ਕੀ ਇਹ ਜਿਹੜੇ ਪ੍ਰਸ਼ਾਸਨ ਦੇ ਨੁਮਾਇੰਦੇ ਨੇ, ਜਿਹੜੇ ਆਗੂ ਨੇ ਜਿਹੜੇ ਪਾਰਟੀਆਂ ਦੇ, ਇਹਨਾਂ ਤੇ ਵੀ ਉਹ ਲਾਗੂ ਹੋਣਗੇ ਕਿ ਜਾਂ ਇਹ ਆਪਣੀ ਸਰਕਾਰ ਦਾ ਨਜਾਇਜ਼ ਫਾਇਦਾ ਚੱਕਣਗੇ?
ਦੇਖੋ ਜੀ, ਜੇ ਤੇ ਲਾਗੂ ਇਹਨਾਂ ਤੇ ਕਰਨਗੇ ਤੇ ਫੇਰ ਹੀ ਅਸੀਂ ਮੰਨਾਂਗੇ ਕਿ ਇਹ ਇਹਨਾਂ ਨੇ ਲਾਗੂ ਕੀਤਾ ਵਾ ਆਪਣੇ ਵੀ ਬੰਦਿਆਂ ਦੇ ਉੱਤੇ। ਜੇ ਨਹੀਂ ਕਰਨਗੇ ਤੇ ਇਹਦਾ ਮਤਲਬ ਕਿ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਇਹ ਲੋਕ ਨਹੀਂ ਮੰਨਦੇ। ਸਿਰਫ ਇਹਨਾਂ ਨੇ ਫੋਟੋਆਂ ਲਗਾ ਕੇ ਬਾਬਾ ਸਾਹਿਬ ਅੰਬੇਡਕਰ ਦੀਆਂ ਜਾਂ ਭਗਤ ਸਿੰਘ ਦੀਆਂ ਫੋਟੋਆਂ ਲਗਾ ਕੇ ਇਹ ਸਿਰਫ ਇੱਕ ਸ਼ੋਸ਼ਾ ਜਿਹਾ ਹੀ ਬਣਾ ਛੱਡਿਆ ਵਾ ਇਹਨਾਂ ਲੋਕਾਂ ਨੇ ਕਿ ਸਾਡੇ ਲੋਕਾਂ ਨੂੰ ਆਪਣੇ ਵੱਲ ਕਰਨ ਵਾਸਤੇ ਕਿ ਅਸੀਂ ਸੰਵਿਧਾਨ ਨਿਰਮਾਤਾ ਗਏ। ਇਹ ਤਾਂ ਖੁਦ ਕੀ ਇਹਨਾਂ ਨੇ ਦੇ ਸੰਵਿਧਾਨ ਦੇ ਆਪ ਨਹੀਂ ਪ੍ਰਤੀ ਖਲੋ ਰਹੇ। ਠੀਕ ਹੈ, ਇਹ ਵੀ ਜਿਸ ਤਰ੍ਹਾਂ ਬੀਜੇਪੀ ਚਾਹੁੰਦੀ ਹੈ ਨਾ, ਮਨੂ ਸਮ੍ਰਿਤੀ ਲਾਗੂ ਕਰਨਾ ਚਾਹੁੰਦੀ ਆ, ਇਹ ਪਾਰਟੀ 2 ਆ ਜਿਹੜੀ ਆਮ ਆਦਮੀ ਪਾਰਟੀ, ਇਹ ਵੀ ਇਹੋ ਹੀ ਚਾਹੁੰਦੀ ਆ ਕਿ ਇਹ ਸੰਵਿਧਾਨ ਨੂੰ ਖਤਮ ਕੀਤਾ ਜਾਵੇ ਔਰ ਮਨੂ ਸਮ੍ਰਿਤੀ ਲਾਗੂ ਹੋ ਸਕੇ। ਮਗਰ ਇਸ ਤਰ੍ਹਾਂ ਦਾ ਨਹੀਂ ਹੋਏਗਾ। ਜੇ ਬਾਬਾ ਸਾਹਿਬ ਅੰਬੇਡਕਰ ਨੇ ਇਕੱਲਿਆਂ ਨੇ ਐਡੀ ਵੱਡੀ ਲੜਾਈ ਲੜੀ ਸੀ, ਅੱਜ ਉਹਨਾਂ ਦੇ ਬੱਚੇ ਸਾਰੇ ਲੜ ਕੇ ਲੜਾਈ ਲੜਦੇ ਪਏ ਆ ਤੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਜੀ। ਜੈ ਵਾਲਮੀਕੀ।
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Scheduled Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਇਹ ਜਿਹੜਾ ਅੱਜ ਜਿਹੜੀ ਮੀਟਿੰਗ ਰੱਖੀ ਗਈ ਆ, ਇਹ ਜੀ ਜਸਬੀਰ ਸਿੰਘ ਐਮਐਲਏ, ਜਿਹੜੇ ਵੈਸਟ ਦੇ ਐਮਐਲਏ ਨੇ, ਉਹਨਾਂ ਨੇ ਇੱਕ ਐਡੀ ਮਾੜੀ ਉਹਨਾਂ ਨੇ ਘਟਨਾ ਜਿਹੜੀ ਕੀਤੀ ਆ, ਆਪਣੇ ਬੋਰਡ ਲਾਏ ਨੇ ਮਹਾਰਿਸ਼ੀ ਵਾਲਮੀਕ ਮਹਾਰਾਜ ਦੇ ਮੰਦਰ ਦੇ ਉੱਪਰ ਉਹਨਾਂ ਨੇ ਆਪਣੇ ਆਮ ਪਾਰਟੀ ਦਾ ਇੱਕ ਲੋਗੋ ਲਾਇਆ ਝਾੜੂ ਦਾ, ਤੇ ਜਿਹੜੀ ਫੋਟੋ ਲਾਈ ਆ ਉਹ ਆਪਣੀ ਵਾਲਮੀਕ ਮਹਾਰਾਜ ਤੋਂ ਵੀ ਵੱਡੀ ਲਾਈ ਆ। ਜਿਹੜੇ ਉੱਥੇ ਉਹਨਾਂ ਦੇ ਨਾਲ ਚਾਰ ਪੰਜ ਜਿਹੜੇ ਉਹਨਾਂ ਨੇ ਲਾਏ, ਇੱਕ ਕੇਜਰੀਵਾਲ ਆ, ਅਮਨ ਅਰੋੜਾ, ਭਗਵੰਤ ਮਾਨ ਆ, ਹੋਰ ਵੀ ਹੈਗੇ ਆ, ਉਹਨਾਂ ਨੇ ਬਿਲਕੁਲ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਫੋਟੋ ਦੇ ਨਾਲ ਉਹਨਾਂ ਨੂੰ ਬਰਾਬਰ ਲਾਇਆ ਹੋਇਆ। ਮਗਰ ਲੇਕਿਨ ਇਹ ਸਾਡੀ ਜਿਹੜੀ ਆ ਭਗਵਾਨ ਵਾਲਮੀਕੀ ਮਹਾਰਾਜ ਸ੍ਰਿਸ਼ਟੀਕਰਤਾ ਜੀ ਦੇ ਜਿਹੜੀ ਉਹਨਾਂ ਨੇ ਬੇਅਦਬੀ ਕੀਤੀ ਆ, ਉਹ ਬੜੀ ਨਿੰਦਣਯੋਗ ਆ। ਉਹਨਾਂ ਨੂੰ ਇਸ ਬੇਅਦਬੀ ਦੀ ਮਾਫ ਨਹੀਂ ਕੀਤਾ ਜਾਏਗਾ, ਕਿਉਂਕਿ ਇਹਨਾਂ ਨੇ 2-4 ਦਿਨ ਪਹਿਲੇ ਹੀ ਭਗਵੰਤ ਮਾਨ ਹੁਣਾਂ ਨੇ, ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਪਾ ਕੇ ਉਹਨਾਂ ਨੇ ਕਾਨੂੰਨ ਪਾਸ ਕੀਤਾ ਹੈ ਵੀ ਜਿਹੜਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬੇਅਦਬੀ ਕਰੇਗਾ, ਉਹਨੂੰ ਉਮਰ ਕੈਦ ਹੋਏਗੀ। ਤੇ ਅਸੀਂ ਤੇ ਭਗਵੰਤ ਮਾਨ ਜੀ ਤੁਹਾਨੂੰ ਬੇਨਤੀ ਵੀ ਕਰਦੇ ਹਾਂ ਤੇ ਚੇਤਾਵਨੀ ਵੀ ਦਿੰਦੇ ਹਾਂ, ਜੇ ਤੁਸੀਂ ਇਹ ਜਸਬੀਰ ਸਿੰਘ ਐਮਐਲਏ ਨੂੰ, ਕਿਉਂਕਿ ਇਹਨਾਂ ਨੇ ਬੜੀ ਵੱਡੀ ਬੇਅਦਬੀ ਕੀਤੀ ਆ ਸਾਡੇ ਤੀਰਥ ਦੀ ਔਰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਤੇ ਉਹ ਅਸੀਂ ਤਾਂ ਕਹਿੰਦੇ ਆ ਵੀ ਇਹਨਾਂ ਨੂੰ ਵੀ ਉਹੋ ਹੀ ਸਜ਼ਾ ਹੋਣੀ ਚਾਹੀਦੀ ਆ ਉਮਰ ਕੈਦ ਦੀ, ਜਿਸ ਤਰ੍ਹਾਂ ਤੁਸੀਂ ਇਹ ਕਾਨੂੰਨ ਪਾਸ ਕੀਤਾ। ਭਗਵੰਤ ਮਾਨ ਜੀ, ਅਸੀਂ ਤੁਹਾਨੂੰ ਭੱਜਣ ਨਹੀਂ ਦੇਣਾ, ਕਿਉਂਕਿ ਇਹ ਤੁਸੀਂ ਖੁਦ ਕਾਨੂੰਨ ਪਾਸ ਕੀਤਾ ਹੋਇਆ ਵਾ। ਜੇ ਤੁਸੀਂ ਭੱਜ ਗਏ ਤੇ ਸਮਝ ਲਓ ਤੁਸੀਂ ਚੀਫ ਮਿਨਿਸਟਰ ਸਾਹਿਬ ਦੇ ਲਾਇਕ ਨਹੀਂ ਹੋਗੇ ਜੇ ਤੁਸੀਂ ਭੱਜੋਗੇ। ਜੇ ਤੁਸੀਂ ਇਹਨੂੰ ਸਜ਼ਾ ਨਾ ਦਿੱਤੀ ਉਮਰ ਕੈਦ ਦੀ, FIR ਕੱਟ ਕੇ, ਤੇ ਇਹਦਾ ਸਮਾਜ ਆ ਵਾਲਮੀਕੀ ਸਮਾਜ ਕੱਲ੍ਹ ਨੂੰ ਸੜਕਾਂ ਤੇ ਆਏਗਾ। ਕਿਸੇ ਨੂੰ ਅਸੀਂ ਮੰਗ ਪੱਤਰ ਨਹੀਂ ਦੇਵਾਂਗੇ, ਕਿਉਂਕਿ ਅਸੀਂ ਮੰਗ ਪੱਤਰ ਦੇ ਦੇ ਕੇ ਥੱਕ ਗਏ ਹਾਂ ਅਫਸਰਾਂ ਨੂੰ, ਡੀਸੀ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ। ਅਸੀਂ ਹੁਣ ਕੋਈ ਮੰਗ ਪੱਤਰ ਨਹੀਂ ਦੇਣਾ, ਕਿਉਂਕਿ ਬਾਰ-ਬਾਰ ਕਦੀ ਸਾਡੇ ਡਾਕਟਰ BR Ambedkar ਸਾਹਿਬ ਦੀ ਬੇਅਦਬੀ ਕਰਦੇ ਨੇ, ਕੋਈ ਕਦੀ ਵਾਲਮੀਕ ਮਹਾਰਾਜ ਦੀ, ਕਦੀ ਸਾਡੇ ਮੰਦਰ ਤੇ ਝਾੜੂ ਲਾ ਦਿੰਦੇ ਨੇ। ਇਹ ਜਦੋਂ ਦੀ ਸਰਕਾਰ ਆਈ ਆ, ਸਾਡਾ ਸਭ ਤੋਂ ਜ਼ਿਆਦਾ ਦਲਿਤਾਂ ਦਾ ਜੇ ਘਾਣ ਹੋਇਆ ਤੇ ਇਸ ਸਰਕਾਰ ਦੇ ਵਿੱਚ ਹੋਇਆ। ਹੁਣ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ, ਚਾਹੇ ਉਹ ਕੋਈ ਐਮਐਲਏ ਹੋਵੇ, ਚਾਹੇ ਉਹ ਮੰਤਰੀ ਹੋਵੇ। ਅਸੀਂ ਕੱਲ੍ਹ ਧਰਨਾ ਲਾ ਰਹੇ ਹਾਂ, ਕੋਈ ਮੰਗ ਪੱਤਰ ਨਹੀਂ ਦੇਵਾਂਗੇ। ਸਿੱਧਾ ਹੀ ਇਸ ਜਸਬੀਰ ਸਿੰਘ ਐਮਐਲਏ ਦੇ ਔਰ ਆਮ ਪਾਰਟੀ ਦੇ ਖਿਲਾਫ ਅਸੀਂ ਧਰਨਾ ਲਾਵਾਂਗੇ ਤੇ ਦੱਸ ਦਾਂਗੇ ਵੀ ਜਦ ਤੱਕ ਭਗਵੰਤ ਮਾਨ ਇਹਦਾ ਅਸਤੀਫਾ ਨਹੀਂ ਲੈਂਦਾ, ਤਦ ਤੱਕ ਉਹ ਧਰਨਾ ਜਾਰੀ ਰਹੇਗਾ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ।
ਪਹਿਲਾਂ ਦੇਸ਼ ਵਿਦੇਸ਼ ਵਸਦੇ ਵਾਲਮੀਕੀ ਸਮਾਜ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਸੇਵਾਦਾਰ ਬਾਬਾ ਬਲਵੰਤ ਨਾਥ ਪਾਵਨ ਵਾਲਮੀਕ ਤੀਰਥ ਧੂਣਾ ਸਾਹਿਬ ਤੋਂ ਸਤਿਗੁਰੂ ਮਲਕੀਤ ਰਾਮ ਮਹਾਰਾਜ ਜੀ ਦਾ। ਅੱਜ ਜੋ ਵਿਸ਼ੇਸ਼ ਮੀਟਿੰਗ ਅੰਮ੍ਰਿਤਸਰ ਦੇ ਵਿੱਚ ਜਿਹੜਾ ਗੋਲਬਾਗ ਓਮ ਪ੍ਰਕਾਸ਼ ਜੀ ਗੱਬਰ ਚੇਅਰਮੈਨ ਸਾਹਿਬ ਜਿਹੜੇ ਉਹਨਾਂ ਦੇ ਦਫ਼ਤਰ ਰੱਖੀ ਗਈ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਆ ਸਾਰੇ ਇਕੱਠੇ ਹੋਏ ਆ, ਮੋਹਤਬਰ ਬੰਦੇ, ਜਿਹਦੇ ਵਿੱਚ ਸੰਤ ਸਮਾਜ ਵੱਲੋਂ ਮਹਾਰਾਜ ਮਲਕੀਤ ਨਾਥ ਜੀ ਵੱਲੋਂ ਦਾਸ ਵੀ ਇੱਥੇ ਹਾਜ਼ਰ ਆ। ਔਰ ਜੋ ਕੱਲ੍ਹ ਦੇ ਬੋਰਡ ਲੱਗੇ ਆ, ਐਮਐਲਏ ਜਿਹੜਾ ਜਸਬੀਰ ਸਿੰਘ ਜੀ ਆ, ਇਹਦਾ ਬਹੁਤ ਮੰਦਭਾਗੀ ਘਟਨਾ ਹੈ। ਅੱਜ ਜੇ ਕਿਤੇ ਵੀ ਜਾਂ ਦੁਰਗਿਆਣਾ ਤੀਰਥ 'ਤੇ ਜਾਂ ਕਿਤੇ ਦਰਬਾਰ ਸਾਹਿਬ 'ਤੇ ਇੱਦਾਂ ਦਾ ਲੋਗੋ ਲੱਗ ਜਾਂਦਾ ਤੇ ਪਤਾ ਨਹੀਂ ਕੀ ਬਵਾਲ ਮੱਚਦਾ। ਇਸ ਕਰਕੇ ਵਾਲਮੀਕੀ ਤੀਰਥ ਜਿਹੜਾ ਦਲਿਤਾਂ ਦਾ ਤੀਰਥ ਹੈ, ਇਸ ਕਰਕੇ ਸਰਕਾਰ ਜਿਹੜਾ ਇਹਨੂੰ ਅਣਦੇਖਿਆ ਕਰਦੀ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਸਭ ਤੋਂ ਪਹਿਲਾਂ ਤਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਜੋ ਵੀ ਵਾਲਮੀਕੀ ਤੀਰਥ ਦੇ ਪ੍ਰੋਗਰਾਮ ਹੁੰਦੇ ਆ ਜਾਂ ਉੱਥੋਂ ਦੇ ਕੋਈ ਸਰਕਾਰਾਂ ਦੇ ਥਰੂ ਜਿਹੜੇ ਪ੍ਰੋਗਰਾਮ ਹੁੰਦੇ ਆ, ਉਹਨੂੰ ਪਹਿਲਾਂ ਜਿਹੜਾ ਵਾਲਮੀਕੀ ਤੀਰਥ ਦੇ ਸੰਤ ਸਮਾਜ ਨੂੰ ਜਿਹੜਾ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਗੱਦੀ ਦੇ ਮੌਜੂਦਾ ਹੈ, ਉਹਨਾਂ ਨੂੰ ਇਹ ਚੀਜ਼ ਜਿਹੜੀ ਪਹਿਲਾਂ ਚੈੱਕ ਕਰਾਈ ਜਾਵੇ, ਫਿਰ ਜਿਹੜਾ ਇਹਨਾਂ ਦਾ ਵਫਦ ਬਣਿਆ ਜਾਂ ਡੀਸੀ ਸਾਹਿਬ ਜੀ ਆ, ਸਾਰਾ ਚੈੱਕ ਕਰਾ ਕੇ ਫਿਰ ਇਹਨਾਂ ਚੀਜ਼ਾਂ ਨੂੰ ਲਾਉਣਾ ਚਾਹੀਦਾ ਅੱਗੇ ਵਾਸਤੇ। ਔਰ ਜਿਨ੍ਹਾਂ ਨੇ ਇਹ ਸਰਕਾਰ ਨੇ, ਭਗਵੰਤ ਮਾਨ ਜੀ ਨੇ ਜਿਹੜੇ ਥੋੜ੍ਹੇ ਦਿਨ ਪਹਿਲਾਂ ਇਹ ਅਨਾਊਂਸ ਕੀਤਾ ਕਿ ਜਿਹੜਾ ਬੇਅਦਬੀਆਂ ਕਰੂਗਾ ਜਾਂ ਕੁਛ ਵੀ ਗੁਰਦੁਆਰੇ ਜਾਂ ਮੰਦਰ ਮਸਜਿਦ ਦੇ ਵਿੱਚ ਕਿਸੇ ਵੀ ਤਰੀਕੇ ਦਾ ਜਿਹੜਾ ਇਹੋ ਜਿਹਾ ਵਿਵਹਾਰ ਕਰਦਾ ਜਾਂ ਗਲਤ ਸਿਸਟਮ ਨੂੰ ਚਲਾਉਂਦਾ ਤੇ ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਇਸ ਕਰਕੇ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਜਿਹੜਾ ਇਹ ਤੀਰਥ 'ਤੇ ਜਿਹੜਾ ਇਹਨਾਂ ਨੇ ਲੋਗੋ ਲਾ ਕੇ ਜਿਹੜਾ ਝਾੜੂ ਵਾਲਿਆਂ ਦਾ, ਇਹ ਬਹੁਤ ਮੰਦਭਾਗੀ ਘਟਨਾ ਹੈ। ਵਾਲਮੀਕ ਮਹਾਰਾਜ ਦਾ ਸਰੂਪ ਜਿਹੜਾ ਇਹਨਾਂ ਛੋਟਾ ਲਾਇਆ ਔਰ ਬਾਕੀ ਪਾਰਟੀ ਦੇ ਜਿਹੜੇ ਨੁਮਾਇੰਦੇ ਉਹ ਵੀ ਉਹਨਾਂ ਦੇ ਨਾਲ ਕਰਕੇ ਲਾਏ ਆ। ਔਰ ਜਸਬੀਰ ਸਿੰਘ ਐਮਐਲਏ ਜੀ ਜਿਹੜੇ ਖੁਦ ਸਮਾਜ ਦੇ ਜਿਹੜੇ ਆ, ਇਹ ਮੇਰੇ ਖਿਆਲ ਮੈਂਬਰ ਵੀ ਬਣੇ ਆ ਸ਼ਰਾਈਨ ਬੋਰਡ ਦੇ, ਇਹਨਾਂ ਦੇ ਜਿਹੜਾ ਪੱਖਪਾਤ ਜਿਹੜਾ ਸਰਕਾਰ ਵੱਲੋਂ ਕੀਤਾ ਜਾਂਦਾ, ਇਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇ ਜਲਦ ਤੋਂ ਜਲਦ ਇਹਨਾਂ ਦੀ ਕਾਰਵਾਈ ਨਾ ਕੀਤੀ ਔਰ ਕੱਲ੍ਹ ਜਿਹੜਾ ਵਾਲਮੀਕ ਤੀਰਥ ਵੱਲੋਂ ਜਿਹੜਾ ਸੱਦਾ ਪੱਤਰ ਦਿੱਤਾ ਗਿਆ 12 ਵਜੇ ਦਾ, ਸੰਤ ਸਮਾਜ ਜਿਹੜਾ ਇਹਨਾਂ ਸਾਰਿਆਂ ਦਾ ਸਮਰਥਨ ਕਰੇਗਾ ਔਰ ਹੋਰ ਵੀ ਜਥੇਬੰਦੀਆਂ ਜਿੰਨੀਆਂ ਵਾਲਮੀਕੀ ਸਮਾਜ ਦੀਆਂ ਜਥੇਬੰਦੀਆਂ, ਰੰਗਰੇਟਾ ਸਮਾਜ ਦੀਆਂ ਜਥੇਬੰਦੀਆਂ, ਹੋਰ ਵੀ ਵਾਲਮੀਕੀ ਸਮਾਜ ਦੇ ਜਿੰਨੇ ਵੀ ਆਗੂ ਆ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਚੀਜ਼ ਦੇ ਨੂੰ ਧਿਆਨ 'ਚ ਰੱਖ ਕੇ ਵਾਲਮੀਕੀ ਤੀਰਥ ਦੇ ਜਿਹੜੇ ਪ੍ਰਬੰਧਾਂ ਨੂੰ ਲੈ ਕੇ ਜਿਹੜਾ ਮਰਜ਼ਾਦਾ ਭੰਗ ਕੀਤੀਆਂ ਜਾਂਦੀਆਂ ਬਾਰ-ਬਾਰ, ਇਹਨਾਂ ਦੇ ਉੱਤੇ ਲਗਾਮ ਪਾਈ ਜਾਵੇ। ਔਰ ਜਿਹੜਾ ਕੱਲ੍ਹ ਇਕੱਠ ਹੋ ਰਿਹਾ ਉਹਦੇ 'ਚ ਵੱਧ ਚੜ੍ਹ ਕੇ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੇ ਵਹੀਕਲਾਂ ਤੇ ਪਰਿਵਾਰਾਂ ਸਮੇਤ ਪਹੁੰਚ ਕੇ ਇਸ ਦੀ ਅਗਵਾਈ ਕਰੋ ਔਰ ਜਿਹੜਾ ਇਹ ਸਰਕਾਰ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।